ਤੇ ਮਜ਼ਹਬੀ ਸਿੱਖਾਂ ਦੀ ਜਿਹੜੀ ਮਿਸਲ ਸੀ, ਬਹਾਦਰ ਬਾਬਾ ਵੀਰ ਸਿੰਘ ਜੀ, ਉਹਨੂੰ ਧੋਖੇ ਨਾਲ ਅਕਾਲ ਤਖਤ ਸਾਹਿਬ ਤੇ ਬੁਲਾ ਕੇ, ਮੀਟਿੰਗ ਦੇ ਬਹਾਨੇ ਪੰਜ ਪੰਜ ਸਿੰਘਾਂ ਨੂੰ ਬੁਲਾ ਕੇ, ਸਾਧ ਸੰਗਤ ਜੀ, ਕਤਲ ਕਰ ਦਿੱਤਾ ਗਿਆ। ਪੰਥ ਦੇ ਵਿੱਚ ਸਭ ਤੋਂ ਮਜ਼ਬੂਤ ਤਾਕਤ, ਸਭ ਤੋਂ ਭਾਰੀ ਤਾਕਤ ਉਸ ਟਾਈਮ ਰੰਗਰੇਟੇ ਗੁਰੂ ਕੇ ਬੇਟੇ ਮਜ਼ਹਬੀ ਸਿੱਖਾਂ ਦੀ ਸੀ, ਬਾਬਾ ਵੀਰ ਸਿੰਘ ਦੀ ਕਮਾਂਡ ਥੱਲੇ। ਅਕਾਲ ਤਖਤ ਦਰਸ਼ਨੀ ਡਿਉਢੀ ਦੇ ਸਾਹਮਣੇ, ਅਕਾਲ ਤਖਤ ਉਦੋਂ ਬਿਲਡਿੰਗ ਨਹੀਂ ਸੀ ਹੁੰਦੀ, ਇਕੱਲਾ ਤਖਤ ਹੁੰਦਾ ਸੀ। ਇੱਥੇ ਬੁੰਗੇ ਸੀ ਮਿਸਲਾਂ ਦੇ। ਬਾਬਾ ਵੀਰ ਸਿੰਘ ਸਾਹਿਬ ਜੀ ਦੀ ਮ੍ਰਿਤਕ ਦੇਹ ਪਈ ਆ। ਚੜ੍ਹਤ ਸਿੰਘ ਜੀ ਕਹਿਣ ਲੱਗਾ, ਆਂਹਦਾ ਸਿਆਂ, ਕੌਮ ਦੇ ਵਿੱਚ ਮਾਣ ਹੈ, ਸਨਮਾਨ ਹੈ ਇਹਨਾਂ ਨੂੰ। ਜਿਹੜੀ ਸਿੱਖ ਕੌਮ ਸੀ, ਉਹ ਗੁਰੂ ਕੇ ਬੇਟੇ ਕਹਿ ਕੇ ਪੂਜਦੀ ਸੀ ਇਹਨਾਂ ਨੂੰ। ਆਂਹਦਾ ਸਿਆਂ, ਉਹ ਵੀਰ ਸਿੰਘ ਦੀ ਲਾਸ਼ ਪਈ ਹੈ ਸਾਹਮਣੇ, ਜੇ ਕੌਮ ਨੂੰ ਪਤਾ ਲੱਗ ਗਿਆ, ਸਿੱਖਾਂ ਨੂੰ ਪਤਾ ਲੱਗ ਗਿਆ, ਆਪਣਾ ਕੌਮ ਨੇ ਸਮਾਜਿਕ ਬਾਈਕਾਟ ਕਰ ਦੇਣਾ, ਕੁਝ ਕਰੀਏ। ਬਾਬਾ ਵੀਰ ਸਿੰਘ ਜੀ ਦੇ ਮ੍ਰਿਤਕ ਸਰੀਰ ਨੂੰ ਇੱਕ ਲੱਕੜ ਦੇ ਸੰਦੂਕ ਵਿੱਚ ਬੰਦ ਕਰਕੇ, ਉਦੋਂ ਲੱਕੜ ਦੇ ਸੰਦੂਕ ਜ਼ਿਆਦਾ ਚੱਲਦੇ ਸੀ, ਤੇ ਆ ਬਿਆਸਾ ਦਰਿਆ ਦੇ ਵਿੱਚ ਰੋੜ੍ਹ ਦਿੱਤਾ। ਇੱਥੋਂ ਉਹ ਸੰਦੂਕ ਰੁੜ੍ਹਦਾ ਹੋਇਆ ਪਿੰਡ ਮੁੱਠਿਆਂ ਵਾਲੀ ਤੱਕ ਪਹੁੰਚ ਗਿਆ। ਮੁੱਠਿਆਂ ਵਾਲੀ ਦਾ ਇੱਕ ਤਰਖਾਣ ਮਿਸਤਰੀ, ਉਹਨੇ ਦਰਿਆ ਦੇ ਵਿੱਚ ਸੰਦੂਕ ਰੁੜ੍ਹਿਆ ਆਉਂਦਾ ਵੇਖਿਆ ਤੇ ਉਹ ਸੰਦੂਕ ਨੂੰ ਬਾਹਰ ਕੱਢਿਆ। ਸੰਦੂਕ ਖੋਲ੍ਹਿਆ ਤੇ ਵਿੱਚ ਉਹਦੇ ਇੱਕ ਸਰੀਰ ਪਿਆ। ਉਸ ਸਰੀਰ ਦਾ ਮੁਆਇਨਾ ਕੀਤਾ ਤੇ ਅਜੇ ਉਹਦੇ 'ਚ ਸਵਾਸ ਚੱਲਦੇ ਆ, ਲੇਕਿਨ ਕੋਮਾ 'ਚ ਹੈ, ਬੇਹੋਸ਼ ਹੈ। ਆਪਣੇ ਘਰੇ ਲੈ ਗਏ। ਉਸ ਤਰਖਾਣ ਮਿਸਤਰੀ ਨੇ ਬੜੀ ਰੀਝ ਦੇ ਨਾਲ ਇਲਾਜ ਕਰਨਾ ਸ਼ੁਰੂ ਕੀਤਾ, ਜ਼ਖਮ ਵੀ ਠੀਕ ਹੋ ਗਏ। ਬਾਬਾ ਵੀਰ ਸਿੰਘ ਜੀ ਚੱਲਣ ਫਿਰਨ ਵੀ ਲੱਗ ਪਏ, ਲੇਕਿਨ ਕੋਮਾ ਚੋਂ ਬਾਹਰ ਨਹੀਂ ਆਏ। ਚੌਵੀ ਸਾਲਾਂ ਬਾਅਦ ਜਦੋਂ ਕੋਮਾ ਚੋਂ ਬਾਹਰ ਆਏ ਤੇ ਆਪਣੇ ਆਪ ਨੂੰ ਪੁੱਛਦੇ ਆ, ਮੈਂ ਕੌਣ ਹਾਂ, ਇੱਥੇ ਕਿਵੇਂ? ਤੇ ਉਸ ਤਰਖਾਣ ਮਿਸਤਰੀ ਨੇ ਦੱਸਿਆ ਕਿ ਬਾਬਾ ਜੀ, ਤੁਹਾਡਾ ਮ੍ਰਿਤਕ ਸਰੀਰ ਆਹ ਜਿਹੜਾ ਸੰਦੂਕ ਹੈ ਨਾ, ਇਹਦੇ ਵਿੱਚ ਦਰਿਆ ਦੇ ਵਿੱਚ ਰੁੜ੍ਹਦਾ ਆਉਂਦਾ ਮੈਂ ਫੜਿਆ ਤੇ ਉਹ ਜਿਹੜਾ ਸੰਦੂਕ ਸੀ, ਉਹ ਬਾਬਾ ਜੀ ਹੁਣੀ ਜਦੋਂ ਅਫਗਾਨਿਸਤਾਨ ਤੋਂ ਆਏ ਸੀ ਤੇ ਉਹਦੇ ਵਿੱਚ ਮੇਵੇ ਭਰ ਕੇ ਲਿਆਏ ਸੀ, ਖਜੂਰਾਂ, ਅੰਜੀਰਾਂ, ਦਾਖਾਂ, ਪਿਸਤੇ, ਹੋਰ ਵੀ ਉਧਰ ਦੀਆਂ ਨਿਆਮਤਾਂ। ਉਹ ਜਦੋਂ ਸੰਦੂਕ ਸਾਹਮਣੇ ਵੇਖਿਆ ਤੇ ਗੁਰਬਾਣੀ ਦੇ ਰਸੀਏ ਸੀ, ਭਜਨ ਬੰਦਗੀ ਦੇ ਭਜਨੀਕ ਸੀ। ਸਾਰੀ ਫਿਲਮ ਅੱਖਾਂ ਦੇ ਅੱਗੇ ਘੁੰਮ ਗਈ, ਕਿਵੇਂ ਕਿਵੇਂ ਸੀਨ ਹੋਇਆ। ਉਹਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਤੇ ਉੱਥੋਂ ਚੱਲ ਕੇ ਅੰਮ੍ਰਿਤਸਰ ਸਾਹਿਬ ਆ ਗਏ ਬਈ ਮੈਂ ਆਪਣੀ ਕੌਮ ਨੂੰ ਲੱਭਾਂ ਤੇ ਫਿਰ ਸੰਗਠਨ ਕਰਾਂ ਤੇ ਆਪਣੀ ਤਾਕਤ ਫਿਰ ਮੈਂ ਹਾਜ਼ਰ ਹਾਸਲ ਕਰਾਂ। ਪਰ ਕੀ ਵੇਖਦੇ ਆ, ਲਾਹੌਰ ਦੇ ਤਖਤ ਉੱਤੇ ਸਿੱਖ ਰਾਜ ਹੋ ਗਿਆ। ਸਿੱਖ ਬੜੇ ਅਮਨ ਚੈਨ ਨਾਲ ਰਹਿ ਰਹੇ ਨੇ, ਬਿਜ਼ਨਸ ਕਰਦੇ, ਕਾਰੋਬਾਰ ਕਰਦੇ ਆ। ਬਾਬਾ ਵੀਰ ਸਿੰਘ ਜੀ ਸੋਚਦੇ ਆ ਬਈ ਹੁਣ ਮੈਂ ਆਪਣੇ ਮਸਲੇ ਨੂੰ ਉਠਾਵਾਂ ਵੀ ਮੇਰੇ ਨਾਲ ਸਿੱਖ ਕੌਮ ਨੇ ਆਹ ਧੱਕਾ ਕੀਤਾ ਤੇ ਹਲਚਲ ਮਚੇਗੀ ਤੇ ਇਹ ਜਿਹੜੇ ਦੁਸ਼ਟ ਲੋਕ ਹੈ, ਮੁਗਲ ਪਠਾਨ, ਇਹਨਾਂ ਨੇ ਫਾਇਦਾ ਉਠਾ ਲੈਣਾ ਤੇ ਸਿੱਖ ਕੌਮ ਫਿਰ ਮੁਸੀਬਤ ਵਿੱਚ ਪੈ ਜਾਣੀ। ਆਪਣੇ ਆਪ ਨੂੰ ਚੁੱਪ ਕਰਨਾ ਹੀ ਚੰਗਾ ਸਮਝਿਆ ਤੇ ਮਨ ਬੇਚੈਨ ਹੈ। ਉੱਥੋਂ ਚੱਲ ਕੇ ਅੰਮ੍ਰਿਤਸਰ ਸਾਹਿਬ ਤੋਂ ਗੋਇੰਦਵਾਲ ਸਾਹਿਬ ਮਿਆਣੀ ਪੱਤਨ ਤੇ ਚਲੇ ਗਏ ਤੇ ਮਿਆਣੀ ਪੱਤਨ ਤੇ ਜਾ ਕੇ ਫੈਸਲਾ ਕੀਤਾ ਕਿ ਮੈਂ ਇਸ ਬਿਆਸਾ ਦਰਿਆ ਵਿੱਚ ਡੁੱਬ ਕੇ ਮਰ ਜਾਵਾਂ, ਮੇਰਾ ਕੰਮ ਕੀ ਰਹਿ ਗਿਆ। ਇਸ਼ਨਾਨ ਪਾਣੀ ਕੀਤਾ, ਸੁਖਮਨੀ ਸਾਹਿਬ ਦਾ ਪਾਠ ਕੀਤਾ ਤੇ ਦਰਿਆ ਦੇ ਵਿੱਚ ਜਲ ਸਮਾਧੀ ਲੈਣ ਲੱਗੇ। ਅੰਤਰ ਆਤਮਾ ਦੀ ਆਵਾਜ਼ ਆਈ ਕਿ ਵੀਰ ਸਿਆਂ, ਜੇ ਤੂੰ ਮਰਨਾ ਹੀ ਹੁੰਦਾ ਤੇ ਮਾਰ ਤੇ ਦਿੱਤਾ ਹੀ ਸੀ ਤੈਨੂੰ ਦੁਸ਼ਟਾਂ ਨੇ, ਤੂੰ ਬਚਿਆ ਕਿਉਂ? ਬਚਿਆ ਕਾਹਦੇ ਵਾਸਤੇ? ਮਾਰਿਆ ਤੇ ਸੀ ਤੈਨੂੰ, ਤੈਨੂੰ ਅਕਾਲ ਪੁਰਖ ਨੇ ਬਚਾਇਆ ਹੈ ਤੇ ਇਹਦਾ ਕੋਈ ਮਕਸਦ ਹੋਏਗਾ। ਗੋਇੰਦਵਾਲ ਸਾਹਿਬ ਮੱਥਾ ਟੇਕਿਆ, ਦੇਗ ਚੜਾਈ, ਨੌਰੰਗਾਬਾਦ ਆ ਕੇ ਬੈਠ ਗਏ। ਕਈ ਮਹੀਨੇ ਉੱਥੇ ਸਮਾਧੀ ਲੀਨ ਰਹੇ ਤੇ ਉੱਥੋਂ ਫਿਰ ਇਹ ਮਹਿਸੂਸ ਕੀਤਾ ਕਿ ਰਾਜ ਤੇ ਸਿੱਖਾਂ ਦਾ ਹੋ ਗਿਆ, ਪਰ ਪ੍ਰਚਾਰ ਸਿੱਖਾਂ ਦਾ ਬੰਦ ਹੋ ਗਿਆ। ਨਾ ਤੇ ਕੋਈ ਗੁਰਮਤਿ ਦਾ ਪ੍ਰਚਾਰ ਹੋ ਰਿਹਾ, ਨਾ ਕੋਈ ਗੁਰਮਤਿ ਦੇ ਵਿਦਿਆਲੇ ਬਣ ਰਹੇ, ਨਾ ਕੋਈ ਗੁਰ ਅਸਥਾਨ ਬਣਦੇ ਪਏ। ਤੇ ਬਾਬਾ ਵੀਰ ਸਿੰਘ ਜੀ ਨੇ ਗੁਰਦੁਆਰੇ ਬਣਾਉਣੇ ਸ਼ੁਰੂ ਕੀਤੇ ਔਰ ਸਿੱਖੀ ਦਾ, ਗੁਰਮਤਿ ਦਾ ਪ੍ਰਚਾਰ ਕੀਤਾ ਤੇ ਨਾਲ ਸਾਧੂਆਂ ਨੂੰ ਮਿਲਣਾ ਸ਼ੁਰੂ ਕੀਤਾ, ਜਿਨ੍ਹਾਂ ਦੇ ਵਿੱਚ ਉਹਨਾਂ ਦੇ ਪੱਖ ਦੇ, ਉਹਨਾਂ ਦੇ ਪਿਆਰੇ ਸਾਧੂ ਮਿਲੇ।
ਸਾਧ ਸੰਗਤ ਜੀ, ਉਹਨਾਂ ਸਾਧੂਆਂ ਨੂੰ ਇਕੱਤਰ ਕੀਤਾ, ਜਿਹਦੇ ਵਿੱਚ ਬਾਬਾ ਵੀਰ ਸਿੰਘ ਜੀ ਦੇ ਆਪਣੇ ਗੜਵਈ, ਜਿਹੜੇ ਅਕਾਲ ਤਖਤ ਤੋਂ ਰਾਮਗੜ੍ਹ ਕਿਲ੍ਹੇ ਨੂੰ ਟੱਪ ਕੇ ਭੱਜ ਗਏ ਸੀ, ਉਹਨਾਂ ਦੇ ਕੋਲ ਹੁਕਮਨਾਮੇ ਗੁਰੂ ਗੋਬਿੰਦ ਸਿੰਘ ਜੀ ਦੇ, ਉਹਨਾਂ ਦੇ ਕੋਲ ਬਾਬਾ ਜੀਵਨ ਸਿੰਘ ਜੀ ਦੀ ਬਾਣੀ ਜਿਹਦਾ ਨਾਮ ਸ੍ਰੀ ਗੁਰ ਕਥਾ, ਬਾਬਾ ਚੂਹੜ ਸਿੰਘ ਗੜਵਈ ਹੈ ਬਾਬਾ ਵੀਰ ਸਿੰਘ ਦਾ, ਜਿਉਣ ਸਿੰਘ ਨਿਸ਼ਾਨਚੀ ਹੈ। ਇਹ ਨਿਸ਼ਾਨ ਤੇ ਨਗਾਰੇ ਲੈ ਕੇ ਅੰਮ੍ਰਿਤਸਰ ਤੋਂ ਨਿਕਲ ਗਏ ਸੀ। ਜੰਗਲਾਂ 'ਚ ਰਹਿ ਕੇ ਘੁੰਮਦੇ ਘੁਮਾਉਂਦੇ, ਛੁਪਦੇ ਛੁਪਾਉਂਦੇ, ਕੌਮ ਦਾ ਪ੍ਰਚਾਰ ਕਰਦੇ ਤੇ ਸੁੱਖ ਸਾਧਨ ਕੋਲ ਨਾ ਹੋਣ ਦੇ ਕਾਰਨ ਸਰੀਰ ਜਿਹੜਾ ਸੀ ਉਹ ਜਵਾਬ ਦਿੰਦਾ ਗਿਆ ਤੇ ਬਿਰਧ ਹੁੰਦੇ ਗਏ। ਜਿਵੇਂ ਜਿਵੇਂ ਸਰੀਰ ਜਵਾਬ ਦੇਈ ਗਿਆ, ਬਿਰਧ ਹੋਈ ਗਏ ਤੇ ਡਿੱਗਦੇ ਢਹਿੰਦੇ ਐਸ ਅਸਥਾਨ ਤੇ ਆ ਗਏ ਬਾਬਾ ਚੂਹੜ ਸਿੰਘ ਜੀ, ਬਾਬਾ ਜਿਉਣ ਸਿੰਘ ਜੀ। ਤੇ ਇਸ ਸਥਾਨ ਦੇ ਸਾਧੂ ਸੀ ਸੰਤ ਬਾਬਾ ਆਸਾ ਸਿੰਘ ਜੀ ਰਾਜ ਰਿਖੀ। ਉਹਨਾਂ ਨੂੰ ਉਹਨਾਂ ਨੇ ਧੌਂਸੇ ਨਗਾਰੇ, ਨਿਸ਼ਾਨ ਤੇ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਹੁਕਮਨਾਮੇ ਤੇ ਉਹ ਜਿਹੜੀ ਬਾਣੀ ਸ੍ਰੀ ਗੁਰਕਥਾ ਉਹ ਸੌਂਪ ਦਿੱਤੀ ਤੇ ਨਾਲ ਸਾਰੀ ਹਕੀਕਤ ਦੱਸ ਦਿੱਤੀ ਕਿ ਮਜ਼ਹਬੀ ਸਿੱਖਾਂ ਦੀ ਮਿਸਲ ਬਾਬਾ ਵੀਰ ਸਿੰਘ ਦੀ, ਉਹਦਾ ਘਾਣ ਕਿੱਦਾਂ ਕੀਤਾ ਗਿਆ। ਫਿਰ ਬਾਬਾ ਆਸਾ ਸਿੰਘ ਜੀ ਰਾਜ ਰਿਖੀ, ਉਹਨਾਂ ਨੇ ਕਵਿਤਾਵਾਂ ਦੇ ਵਿੱਚ ਲਿਖ ਲਿਖ ਕੇ ਉਹ ਇਤਿਹਾਸ ਪ੍ਰਚਾਰਿਆ ਤੇ ਸਿੱਖ ਕੌਮ ਦੇ ਵਿੱਚ ਉਸ ਟਾਈਮ ਮਜ਼ਹਬੀ ਸਿੱਖਾਂ ਦੀ ਹਾਲਤ ਇੰਨੀ ਖਸਤਾ ਹੋ ਗਈ ਸੀ ਬਈ ਸਿੱਖੀ ਸਰੂਪ ਤੋਂ ਬਹੁਤ ਦੂਰ ਹੋ ਗਈ ਸੀ। ਕੇਵਲ ਤੇ ਕੇਵਲ ਇੱਕ ਜੂਨ ਜੀ ਜੀਣ ਵਾਲਾ ਕੰਮ ਰਹਿ ਗਿਆ ਸੀ। ਪਿੰਡਾਂ 'ਚ ਜਾ ਜਾ ਕੇ, ਤੁਹਾਡੇ ਮਜ਼ਹਬੀ ਸਿੱਖਾਂ ਦੇ ਮੁਹੱਲਿਆਂ 'ਚ ਜਾ ਜਾ ਕੇ ਤੁਹਾਡਾ ਇਤਿਹਾਸ ਦੱਸ ਦੱਸ ਕੇ ਬਾਬਾ ਰਾਜ ਰਿਖੀ ਜੀ ਨੇ ਇਸ ਕੌਮ ਨੂੰ ਦੁਬਾਰਾ ਜਿੰਦਾ ਕੀਤਾ। ਫਿਰ ਇੱਕ ਅਪੋਲੋ ਸਰਕਸ ਹੁੰਦੀ ਸੀ, ਪੁਰਾਣੇ ਬਜ਼ੁਰਗਾਂ ਨੂੰ ਪਤਾ ਹੋਏਗਾ, ਨਹੀਂ ਤੇ ਗੂਗਲ ਤੇ ਸਰਚ ਮਾਰ ਲੈਣਾ। ਇਸ ਸਰਕਸ ਦੇ ਮਾਸਟਰ ਸਨ ਮਾਸਟਰ ਮਹਿੰਦਰ ਸਿੰਘ ਜੀ, ਪੰਜ ਭਰਾ ਸੀ ਉਹ। ਇਹ ਮੈਂ ਬਾਬਾ ਆਸਾ ਸਿੰਘ ਜੀ ਦੀ ਇੱਕ ਕਿਤਾਬ ਤੋਂ ਪੜ੍ਹਿਆ। ਉਹ ਕਿਤਾਬ ਮੇਰੇ ਦਾਦਾ ਜੀ ਦੇ ਕੋਲ ਸੀ, ਮੇਰੇ ਦਾਦਾ ਜੀ ਕਥਾਵਾਚਕ ਸੀ। ਮੈਂ ਖਾੜਕੂਵਾਦ 'ਚ ਸੀ, ਭਗੌੜਾ ਸੀ, ਦਸ ਲੱਖ ਦਾ ਇਨਾਮ ਸੀ। ਪੁਲਿਸ ਸਾਡੇ ਡੇਰੇ ਤੇ ਗਈ, ਸਾਡਾ ਸਮਾਨ ਤੇ ਕੀਮਤੀ ਸਾਰਾ ਲੁੱਟ ਕੇ ਲੈ ਗਈ ਤੇ ਜਿਹੜੀਆਂ ਕਿਤਾਬਾਂ ਸੀ ਉਹ ਇਕੱਠੀਆਂ ਕਰਕੇ ਵਿਹੜੇ ਤੇ ਖਿਲਾਰ ਕੇ ਤੇ ਲੀੜੇ ਲੱਪੇ 'ਤੇ ਸੁੱਟ ਕੇ ਮੰਜਿਆਂ ਨੂੰ ਅੱਗ ਲਾ ਗਈ। ਉਹਨਾਂ ਦੇ ਵਿੱਚ ਉਹ ਕਿਤਾਬ ਸੜ ਗਈ। ਅਜੇ ਵੀ ਕਿਤਾਬਾਂ ਬਹੁਤ ਸਾਰੀਆਂ ਉਹਨਾਂ ਦੀਆਂ ਹੈਗੀਆਂ ਨੇ ਕਿਤੇ ਨਾ ਕਿਤੇ। ਦੋ ਤਿੰਨ ਮੈਂ ਹੁਣੇ ਜ਼ਿਕਰ ਕੀਤਾ ਸੀ ਕਿ ਮੈਂ ਦਰਸ਼ਨ ਕੀਤੇ ਆ ਬਾਬਾ ਮਹਿੰਦਰ ਸਿੰਘ ਜੀ ਉਹਨਾਂ ਦੇ ਕੋਲ। ਮਾਸਟਰ ਮਹਿੰਦਰ ਸਿੰਘ ਜੀ ਨੂੰ ਬਾਬਾ ਰਾਜ ਰਿਖੀ ਜੀ ਜਾ ਕੇ ਮਿਲੇ। ਉਹ ਪੰਜ ਭਰਾ ਸੀ ਤੇ ਗੱਤਕੇ ਦੇ ਇੰਨੇ ਖਿਡਾਰੀ ਸੀ। ਬਾਬਾ ਜੀ ਦੱਸਦੇ ਆ ਰਾਜ ਰਿਖੀ ਜੀ ਕਿ ਮੰਜੇ ਥੱਲੇ ਕਾਂ ਵਾੜ ਕੇ ਤੇ ਸੋਟੀ ਨਾਲ ਚਾਰ ਚੁਫੇਰੇ ਉਹ ਡੱਕਦੇ ਸੀ, ਮੰਜੇ ਥੱਲੋਂ ਕਾਂ ਨਹੀਂ ਨਿਕਲਣ ਦਿੰਦੇ ਸੀ, ਇੰਨੇ ਖਿਡਾਰੀ ਸੀ ਗੱਤਕੇ ਦੇ। ਇਹਨਾਂ ਨੂੰ ਮਿਲ ਕੇ ਬਾਬਾ ਵੀਰ ਸਿੰਘ ਦੀ ਮਿਸਲ ਦਾ ਸਾਰਾ ਇਤਿਹਾਸ ਸੁਣਾਇਆ ਤੇ ਸਬੂਤ ਦਿਖਾਏ ਤੇ ਨਾਲ ਹੁਕਮ ਕੀਤਾ ਵੀ ਤੁਸੀਂ ਬਲੀ ਜੇ, ਵੀਰ ਜੇ, ਬਹਾਦਰ ਜੇ, ਤੁਸੀਂ ਇਸ ਮਿਸਲ ਨੂੰ ਦੁਬਾਰਾ ਚੁੱਕ ਸਕਦੇ ਹੋ ਤੇ ਕੌਮ ਨੂੰ ਸਰਜੀਤ ਕਰੋ, ਲਾਮਬੰਦ ਕਰੋ, ਇਹ ਮਿਸਲ ਤੁਸੀਂ ਚੁੱਕੋ। ਇਸ ਸਥਾਨ ਤੋਂ ਬਾਬਾ ਵੀਰ ਸਿੰਘ ਜੀ ਦੀ ਦੁਬਾਰਾ ਮਿਸਲ ਚਾਲੂ ਹੋਈ ਸੀ। ਬੋਲੋ ਸਤਨਾਮ। ਇਹ ਮਾਮੂਲੀ ਸਥਾਨ ਨਹੀਂ ਹੈ, ਇਹ ਤੁਹਾਡਾ ਤੀਰਥ ਹੈ। ਇਹ ਗੱਲ ਵੱਖਰੀ ਹੈ, ਅਸੀਂ ਇਹਦਾ ਪ੍ਰਚਾਰ ਨਹੀਂ ਕਰ ਪਾਏ। ਇਹ ਮਜ਼ਹਬੀ ਸਿੱਖਾਂ ਦਾ ਤੀਰਥ ਹੈ, ਸਿੱਖ ਕੌਮ ਦਾ ਤੀਰਥ ਹੈ, ਜਿੱਥੋਂ ਦੁਬਾਰਾ ਰੰਗਰੇਟਿਆਂ ਨੂੰ ਜਿੰਦਾ ਕੀਤਾ ਗਿਆ। ਆ ਮੈਂ ਸਤਯੁਗ ਦੀ ਕਿ ਤ੍ਰੇਤਾ ਦੀ ਕਹਾਣੀ ਸੁਣੀਦੀ ਹੈ ਕਿ ਬਈ ਰਾਮ ਦੀ ਲਵ ਕੁਸ਼ ਨਾਲ ਜੰਗ ਹੋਈ, ਰਾਮ ਦੀ ਸੈਨਾ ਹਾਰ ਗਈ, ਮਰ ਗਈ, ਸੀਤਾ ਰੋਈ ਤੇ ਵਾਲਮੀਕ ਭਗਵਾਨ ਜੀ ਨੇ ਅੰਮ੍ਰਿਤ ਲਿਆਂਦਾ ਤੇ ਰਾਮ ਦੀ ਸੈਨਾ ਤੇ ਰਾਮ ਜੀ ਨੂੰ ਦੁਬਾਰਾ ਜਿੰਦਾ ਕੀਤਾ। ਉਹਦੇ ਤ੍ਰੇਤਾ ਦੀ ਕਹਾਣੀ ਹੈ, ਮਿਥਿਹਾਸ ਹੈ, ਉਹਦੇ ਵਿੱਚ ਸੱਚਾਈ ਕਿੰਨੀ ਹੈ ਕੋਈ ਪਤਾ ਨਹੀਂ। ਤੇ ਇਸ ਸਥਾਨ ਤੋਂ ਇਸ ਮੋਈ ਹੋਈ ਕੌਮ ਨੂੰ ਦੁਬਾਰਾ ਜਿੰਦਾ ਕੀਤਾ। ਗੁਰਬਾਣੀ ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਅੰਮ੍ਰਿਤ ਹਰ ਕਾ ਨਾਮ ਹੈ। ਹਰ ਕੇ ਨਾਮ ਦਾ ਅੰਮ੍ਰਿਤ ਦਾ ਛਿੱਟਾ ਦੇ ਕੇ ਇਸ ਕੌਮ ਨੂੰ ਸਰਜੀਤ ਕੀਤਾ ਇਸ ਸਥਾਨ ਤੋਂ। ਇੱਥੋਂ ਬਾਬਾ ਮਹਿੰਦਰ ਸਿੰਘ ਜੀ ਉਹਨਾਂ ਨੂੰ ਆਪ ਦੇ ਕੋਲੋਂ ਦੋ ਘੋੜੇ ਦੇ ਕੇ ਤੇ ਇੱਕ ਤੇ ਨਗਾਰੇ ਲੱਦ ਕੇ ਦਿੱਤੇ ਤੇ ਇੱਕ ਤੇ ਨਿਸ਼ਾਨ ਸਾਹਿਬ ਦਿੱਤਾ। ਇੱਥੋਂ ਹੁਕਮਨਾਮੇ ਗੁਰੂ ਗੋਬਿੰਦ ਸਿੰਘ ਦੇ ਜਿਹੜੇ ਨੰਦੇੜ ਤੋਂ ਦਿੱਤੇ ਸੀ ਗੁਰੂ ਸਾਹਿਬ ਨੇ ਲਿਖ ਕੇ, ਉਹ ਦਿੱਤੇ। ਇੱਥੋਂ ਸ੍ਰੀ ਗੁਰ ਕਥਾ ਬਾਣੀ ਬਾਬਾ ਮਹਿੰਦਰ ਸਿੰਘ ਸਾਹਿਬ ਜੀ ਉਹਨਾਂ ਨੂੰ ਬਾਬਾ ਰਾਜ ਰਿਖੀ ਜੀ ਉਹਨਾਂ ਨੇ ਦਿੱਤੇ।
ਫਿਰ ਪਿੰਡਾਂ ਵਿੱਚ ਜਾ ਜਾ ਕੇ ਕਵਿਤਾਵਾਂ ਪੜ੍ਹ ਪੜ੍ਹ ਕੇ, ਮਜ਼੍ਹਬੀ ਸਿੱਖਾਂ ਦਾ ਇਤਿਹਾਸ ਸੁਣਾ ਸੁਣਾ ਕੇ, ਪ੍ਰਚਾਰ ਕਰ ਕਰਕੇ, ਬਕਾਇਦਾ ਮੈਂ ਕਵਿਤਾਵਾਂ ਪੜ੍ਹੀਆਂ ਬਾਬਾ ਮੇਜਰ ਸਿੰਘ ਕੋਲ, ਛੋਟੀ ਜਿਹੀ ਪੋਥੀ ਵੇਖ ਲੈਣਾ, ਉਹਦੇ ਉੱਤੇ ਕਵਿਤਾ ਦੇ ਵਿੱਚ ਕਹਿ ਰਹੇ ਨੇ ਵੀ ਤੂੰ ਛੱਡ ਆ ਜਿਹੜੇ ਧੰਦੇ ਨੂੰ ਲੱਗਿਆ, ਕੌਮ ਦਾ ਦਰਦ ਪਛਾਣ ਸਿੱਖਾ। ਏਦਾਂ ਕਰਕੇ ਮੈਨੂੰ ਕਵਿਤਾ ਆਉਂਦੀ ਨਹੀਂ ਹੁਣ। ਕੌਮ ਦਾ ਦਰਦ ਪਛਾਣ ਸਿੱਖਾ, ਜਾ ਖੰਡੇ ਦੀ ਪੌਲ ਲੈ ਕੇ ਬਾਬਾ ਮਹਿੰਦਰ ਸਿੰਘ ਦੇ ਦਲ 'ਚ ਭਰਤੀ ਹੋ ਜਾ ਤੇ ਆਪਣੀ ਆਨ ਤੇ ਬਾਣ ਨੂੰ ਮਾਣ ਸਿੱਖਾ। ਏਦਾਂ ਕਰਕੇ ਕਵਿਤਾ ਉਹਨਾਂ ਨੇ ਕਵਿਤਾ ਰੂਪ ਦੇ ਵਿੱਚ ਇਤਿਹਾਸ ਲਿਖੀ ਸੀ। ਬਾਬਾ ਮਹਿੰਦਰ ਸਿੰਘ ਜੀ ਨੇ ਮਿਸਲ ਚਲਾਈ ਤੇ ਬਾਬਾ ਜੀ ਉਹਨਾਂ ਨੇ ਬੜਾ ਉਹਨਾਂ ਦਾ ਸਾਥ ਦਿੱਤਾ। ਫਿਰ ਉਹਨਾਂ ਤੋਂ ਸੱਚਖੰਡ ਪਿਆਨਾ ਕਰਨ ਤੋਂ ਬਾਅਦ ਸੰਤ ਬਾਬਾ ਮਲੂਕ ਸਿੰਘ ਜੀ, ਉਹਨਾਂ ਮਹਾਂਪੁਰਸ਼ਾਂ ਨੇ ਹਰ ਤਰ੍ਹਾਂ ਦੀ ਮਾਇਕ ਸਹਾਇਤਾ ਦਿੱਤੀ। ਤੇ ਜਦੋਂ ਇਹ ਦਲ ਰਫਤਾਰ ਫੜ ਗਿਆ ਨਾ, ਇਹ ਪੰਥ ਦੇ ਵਿੱਚ ਦੁਬਾਰਾ ਸੁਰਜੀਤ ਹੋ ਗਿਆ ਤੇ ਪੰਥ ਦੋਖੀਆਂ ਨੇ ਅੰਗਰੇਜ਼ ਹਕੂਮਤ ਦੀ ਅਦਾਲਤ ਦੇ ਵਿੱਚ ਕੇਸ ਦਾਇਰ ਕਰ ਦਿੱਤਾ ਕਿ ਬਈ ਇਹ ਨਕਲੀ ਨਿਹੰਗ ਨੇ, ਕੋਈ ਵੀਰ ਸਿੰਘ ਨਹੀਂ ਹੋਇਆ ਤੇ ਕੋਈ ਵੀਰ ਸਿੰਘ ਦੀ ਮਿਸਲ ਨਹੀਂ ਹੋਈ, ਇਹ ਨਕਲੀ ਨਿਹੰਗ ਨੇ। ਇਹ ਕੇਸ ਅੰਗਰੇਜ਼ ਦੀ ਅਦਾਲਤ ਵਿੱਚ ਕਰ ਦਿੱਤਾ ਗਿਆ। ਜਦੋਂ ਸਮਨ ਗਏ, ਬਾਬਾ ਜੀ ਪਹੁੰਚੇ ਤਰੀਕਾਂ ਤੇ, ਜਦੋਂ ਪਹੁੰਚੇ ਤੇ ਇਸੇ ਸਥਾਨ ਤੇ ਬੈਠ ਕੇ ਫਿਰ ਗੁਰਮਤਾ ਹੋਇਆ ਕਿ ਭਾਈ ਸਾਨੂੰ ਤੇ ਤਲਬ ਕਰ ਲਿਆ ਅੰਗਰੇਜ਼ ਸਰਕਾਰ ਨੇ ਕਿ ਭਾਈ ਤੁਸੀਂ ਨਕਲੀ ਨਿਹੰਗ ਜੇ, ਤੇ ਬਾਬਾ ਜੀ ਸਾਨੂੰ ਕੋਈ ਸਬੂਤ, ਅਸੀਂ ਕੀ ਪੇਸ਼ ਕਰੀਏ ਕਿ ਅਸਲੀ ਅਸੀਂ ਆ, ਪੰਥ ਅਸੀਂ ਆ। ਉਦੋਂ ਬਾਬਾ ਜੀ, ਬਾਬਾ ਸੱਚਖੰਡ ਵਾਸੀ ਬ੍ਰਹਮ ਗਿਆਨੀ ਬਾਬਾ ਵੀਰ ਸਿੰਘ ਜੀ ਉਹਨਾਂ ਨੇ ਉਹ ਹੁਕਮਨਾਮੇ ਜਿਹੜੇ ਦਸਵੇਂ ਪਾਤਸ਼ਾਹ ਦੇ ਸੀ ਨੰਦੇੜ ਤੋਂ, ਉਹ ਹੁਕਮਨਾਮੇ ਬਾਬਾ ਮਹਿੰਦਰ ਸਿੰਘ ਉਹਨਾਂ ਦੇ ਹਵਾਲੇ ਕਰ ਦਿੱਤੇ। ਉਹ ਹੁਕਮਨਾਮੇ ਜਿਹੜੇ ਸੀ, ਉਹ ਜਦੋਂ ਅਦਾਲਤ ਵਿੱਚ ਪੇਸ਼ ਕੀਤੇ ਤੇ ਫਿਰ ਅੰਗਰੇਜ਼ ਸਰਕਾਰ ਨੇ ਉਸ ਟਾਈਮ ਇਸ ਦਲ ਨੂੰ, ਦੋ ਦਲ ਸੀ ਉਦੋਂ, ਇੱਕ ਬੁੱਢਾ ਦਲ ਤੇ ਦੂਜਾ ਤਰਨਾ ਦਲ। ਅਸਲ ਦੇ ਵਿੱਚ ਯਾਦ ਰੱਖਿਓ, ਬੁੱਢਾ ਦਲ ਮਤਲਬ ਜਿਹੜੇ ਬੁੱਢੇ ਬੁੱਢੇ ਬਜ਼ੁਰਗ ਬਜ਼ੁਰਗ ਸੀ, ਉਹਨਾਂ ਨੂੰ ਵੱਖਰੇ ਕਰਕੇ ਨਵਾਬ ਕਪੂਰ ਸਿੰਘ ਨੇ ਬਣਾਇਆ ਸੀ। ਉਹਨਾਂ ਦੇ ਕੋਲ ਘੋੜੇ ਸੀ। ਇੱਕ ਨੌਜਵਾਨਾਂ ਨੂੰ ਵੱਖਰੇ ਕਰਕੇ ਤੇ ਉਹਨਾਂ ਦਾ ਦਲ ਤਿਆਰ ਕੀਤਾ ਸੀ। ਉਸ ਦਲ ਦਾ ਨਾਮ ਸੀ ਤੁਰਨਾ ਦਲ। ਇਹ ਤੁਰਨਾ ਦਲ ਤੋਂ ਤਰਨਾ ਦਲ ਬਣਿਆ। ਅੱਜ ਵੀ ਪੁਰਾਣੀਆਂ ਬੱਗੀਆਂ ਜਿਹੜੀਆਂ ਬਾਬੇ ਬਕਾਲੀਆਂ ਦੀਆਂ ਜਾਂ ਹਰੀਆਂ ਵੇਲਾਂ ਦੀਆਂ ਜਾਂ ਹੋਰ ਕਿਸੇ ਸੰਪਰਦਾ ਦੀਆਂ, ਕਿਤੇ ਵੇਖ ਲੈਣਾ, ਉਹਨਾਂ ਦੇ ਉੱਤੇ ਤੁਰਨਾ ਦਲ ਹੀ ਲਿਖਿਆ ਜਾਂਦਾ। ਤੁਰਨਾ ਦਲ ਤੋਂ ਵਿਗੜ ਕੇ ਤਰਨਾ ਦਲ ਹੋ ਗਿਆ। ਇਹ ਦੋ ਦਲ ਸੀ, ਬੁੱਢਾ ਦਲ ਤੇ ਤੁਰਨਾ ਦਲ। ਜਦੋਂ ਸਬੂਤ ਅਦਾਲਤ ਵਿੱਚ ਪੇਸ਼ ਕੀਤੇ ਤੇ ਉਸ ਟਾਈਮ ਫਿਰ ਹੁਕਮਨਾਮਿਆਂ ਦੇ ਉੱਤੇ ਚਰਚਾ ਵਿਚਾਰ ਕਰਕੇ ਤੇ ਬ੍ਰਿਟਿਸ਼ ਹਕੂਮਤ ਵੱਲੋਂ ਬਾਬਾ ਜੀ ਬਾਬਾ ਮਹਿੰਦਰ ਸਿੰਘ ਜੀ ਨੂੰ ਇੱਕ ਚਾਂਦੀ ਦੇ ਪੱਤਰ ਦੇ ਉੱਤੇ ਲਿਖ ਕੇ ਇਹ ਪ੍ਰਵਾਨਗੀ ਅੰਗਰੇਜ਼ ਹਕੂਮਤ ਵੱਲੋਂ ਦਿੱਤੀ ਗਈ ਬਈ ਜਿਹੜਾ ਦਸ਼ਮੇਸ਼ ਨੇ ਦਲ ਤੋਰਿਆ ਸੀ, ਉਹ ਇਹੀ ਦਲ ਆ, ਤੇ ਉਸ ਦਾ ਨਾਂ ਰੱਖਿਆ ਗਿਆ ਦਸ਼ਮੇਸ਼ ਤਰਨਾ ਦਲ। ਨਾਲ ਤ੍ਰੈ ਮੂਰਤੀ ਮੋਹਰ ਦਿੱਤੀ, ਜਿਹੜੀ ਅੱਜ ਵੀ ਦਲ ਦੇ ਵਿੱਚ ਮੌਜੂਦ ਆ, ਤੇ ਜਦੋਂ ਲਾਇਸੈਂਸ ਬਣਾਏ ਜਾਂਦੇ ਜਾਂ ਲੈਟਰ ਦਿੱਤਾ ਜਾਂਦਾ, ਉਹਦੇ ਉੱਤੇ ਉਹ ਤ੍ਰੈ ਮੂਰਤੀ ਸ਼ੇਰ ਵਾਲੀ ਮੋਹਰ ਲੱਗਦੀ ਹੈ। ਕੇਵਲ ਤੇ ਕੇਵਲ ਦਸ਼ਮੇਸ਼ ਤਰਨਾ ਦਲ ਦੇ ਕੋਲ ਉਹ ਮੋਹਰ ਹੈ, ਹੋਰ ਕਿਸੇ ਦਲ ਦੇ ਕੋਲ ਨਹੀਂ ਹੈ। ਉਸ ਤੋਂ ਬਾਅਦ ਬਾਬਾ ਮਹਿੰਦਰ ਸਿੰਘ ਜੀ ਨੇ ਬਹੁਤ ਸੰਘਰਸ਼ ਕੀਤਾ। ਕਈ ਵਾਰੀ ਝਪਟਾਂ ਹੋਈਆਂ ਦਲਾਂ ਦੇ ਨਾਲ। ਬਾਬਾ ਸਾਹਿਬ ਸਿੰਘ ਕਲਾਧਾਰੀ ਬੁੱਢੇ ਦਲ ਦਾ ਜਰਨੈਲ ਸੀ। ਇੱਕ ਵਾਰੀ ਨਨਕਾਣਾ ਸਾਹਿਬ ਉਸਨੇ ਦਲ ਰੋਕ ਦਿੱਤਾ। ਕਹਿੰਦਾ ਭਈ ਇਹ ਡੁਪਲੀਕੇਟ ਦਲ ਬਣਿਆ, ਅਸੀਂ ਚੱਲਣ ਨਹੀਂ ਦੇਣਾ, ਤੁਹਾਡੇ ਧੌਂਸੇ ਨਗਾਰੇ ਖੋਹ ਲਾਂਗੇ। ਤੇ ਸਾਧ ਸੰਗਤ ਜੀ, ਉਹਨੇ ਤੇ ਅਜੇ ਕਿਹਾ ਹੀ ਸੀ ਧੌਂਸੇ ਨਗਾਰੇ ਖੋਹ ਲਾਂਗੇ, ਤੇ ਬਾਬਾ ਮਹਿੰਦਰ ਸਿੰਘ ਜੀ ਦੀ ਫੌਜ ਨੇ ਜਾ ਕੇ ਬੁੱਢੇ ਦਲ ਦੇ ਧੌਂਸੇ ਨਗਾਰੇ ਖੋਹ ਲਏ। ਅੱਜ ਵੀ ਸਿੰਘ ਸਾਹਿਬ ਜਥੇਦਾਰ ਬਾਬਾ ਦਰਸ਼ਨ ਸਿੰਘ ਜੀ ਦੇ ਕੋਲ ਖਜ਼ਾਨਾ ਗੇਟ ਪਏ ਜੇ, ਜਾ ਕੇ ਦੇਖ ਲੈਣਾ। ਬੁੱਢਾ ਦਲ ਦੇ ਬਰਤਨ, ਬੁੱਢਾ ਦਲ ਦੇ ਧੌਂਸੇ ਨਗਾਰੇ, ਜਿਨ੍ਹਾਂ ਉੱਤੇ ਛਿਆਨਵੇਂ ਕਰੋੜੀ ਬੁੱਢਾ ਦਲ ਕਲਾਧਾਰੀ ਬਾਬਾ ਸਾਹਿਬ ਸਿੰਘ ਲਿਖਿਆ। ਬਾਬਾ ਮਹਿੰਦਰ ਸਿੰਘ ਜੀ ਆਪਣੇ ਸਮੇਂ ਦੇ ਨਾਲ ਇੱਥੋਂ ਸੰਸਾਰ ਤੋਂ ਕੂਚ ਕਰਨ ਤੋਂ ਪਹਿਲਾਂ ਐਸੇ ਹੀ ਸਥਾਨ ਤੇ ਸੱਚਖੰਡ ਵਾਸੀ ਸਿੰਘ ਸਾਹਿਬ ਬਾਬਾ ਜੀ ਬਾਬਾ ਮਹਿੰਦਰ ਸਿੰਘ ਜੀ ਦੇ ਪੋਤਰੇ ਜਥੇਦਾਰ ਬਾਬਾ ਬਲਕਾਰ ਸਿੰਘ ਜੀ ਨੂੰ ਬਾਬਾ ਮੰਗਲ ਸਿੰਘ ਜੀ ਦੇ ਹੱਥੋਂ ਦਸਤਾਰਬੰਦੀ ਕਰਾ ਕੇ ਗਏ ਸੀ, ਜਿਹੜੇ ਬਾਬਾ ਰਾਜ ਰਿਖੀ ਜੀ ਤੋਂ ਤੀਸਰੇ ਸਥਾਨ ਤੇ ਮਹਾਂਪੁਰਸ਼ ਹੋਏ। ਬਾਬਾ ਬਲਕਾਰ ਸਿੰਘ ਜੀ ਨੂੰ ਇਸ ਸਥਾਨ ਤੇ ਦਸਤਾਰਬੰਦੀ ਬਾਬਾ ਮਹਿੰਦਰ ਸਿੰਘ ਜੀ ਦੀ ਹੋਈ ਹੈ। ਤੇ ਉਹਨਾਂ ਦੇ ਜਿਹੜੇ ਹੁਕਮਨਾਮੇ ਸੀ, ਜਿਹੜੀ ਗੁਰਬਾਣੀ ਦੀ ਪੋਥੀ ਸੀ ਸ੍ਰੀ ਗੁਰ ਕਥਾ, ਫਿਰ ਹੋਰ ਵੀ ਦਸਤਾਵੇਜ਼ ਜਿਹੜੇ ਸੀ, ਬਾਬਾ ਬਲਕਾਰ ਸਿੰਘ ਜੀ ਸੋਢੀ ਸਾਹਿਬ ਉਸ ਟਾਈਮ ਪਿਤਾ ਦੇ ਨਾਲ ਝਗੜਾ ਚੱਲਦਾ ਸੀ, ਜਿਵੇਂ ਹੁਣ ਬਾਬਾ ਮੇਜਰ ਸਿੰਘ ਜੀ ਦੇ ਨਾਲ ਬਾਬਾ ਦਰਸ਼ਨ ਸਿੰਘ ਜੀ ਕਰਦੇ ਆ, ਇੱਦਾਂ ਹੀ ਬਾਬਾ ਬਲਕਾਰ ਸਿੰਘ ਜੀ ਦੇ ਨਾਲ ਬਾਬਾ ਦਰਸ਼ਨ ਸਿੰਘ ਜੀ ਦੇ ਪਿਤਾ ਜਿਹੜੇ ਸੀ ਉਹ ਝਗੜਾ ਕਰਦੇ ਸੀ। ਤੇ ਅਜੇ ਨੌਜਵਾਨ ਅਵਸਥਾ ਸੀ, ਪ੍ਰਬੰਧ ਪੂਰਾ ਕੋਲ ਨਹੀਂ ਸੀ, ਤੇ ਇੱਥੇ ਦਸਤਾਰਬੰਦੀ ਹੋ ਗਈ ਤੇ ਬਾਬਾ ਜੀ ਬਾਬਾ ਬਲਕਾਰ ਸਿੰਘ ਜੀ ਸੋਢੀ ਆਪਣੇ ਸਾਰੇ ਦਸਤਾਵੇਜ਼ ਅੰਗਰੇਜ਼ਾਂ ਵਾਲੇ, ਮੋਹਰ, ਉਹ ਚਾਂਦੀ ਦਾ ਪੱਤਰਾ ਜਿਹਦੇ ਉੱਤੇ ਅੰਗਰੇਜ਼ਾਂ ਨੇ ਲਿਖ ਕੇ ਦਿੱਤਾ ਸੀ ਅਸਲੀ ਦਲ ਦਸ਼ਮੇਸ਼ ਦਾ ਇਹੋ ਹੀ ਆ।
ਤੇ ਗੁਰੂ ਦੇ ਹੁਕਮਨਾਮੇ ਤੇ ਗੁਰਕਥਾ ਪੋਥੀ ਬਾਬਾ ਜੀਵਨ ਸਿੰਘ ਦੀ ਬਾਣੀ ਇਸ ਸਥਾਨ ਤੇ ਬਾਬਾ ਮੰਗਲ ਸਿੰਘ ਜੀ ਦੇ ਕੋਲ ਸੰਭਾਲ ਗਏ ਸੀ। ਸਮਾਂ ਪਾ ਕੇ ਉਹਨਾਂ ਨੇ ਫੌਜ ਇਕੱਠੀ ਕੀਤੀ, ਪਾਵਰ ਦੇ ਵਿੱਚ ਆਏ, ਤਾਕਤ ਦੇ ਵਿੱਚ ਆਏ ਤੇ ਇੱਥੇ ਸਮਾਗਮ ਦੇ ਵਿੱਚ ਬਾਬਾ ਮੰਗਲ ਸਿੰਘ ਜੀ ਮਹਾਂਪੁਰਸ਼ਾਂ ਨੇ ਉਹਨਾਂ ਦੀ ਅਮਾਨਤ ਬਾਬਾ ਬਲਕਾਰ ਸਿੰਘ ਜੀ ਸੋਢੀ ਜੀ ਨੂੰ ਸੌਂਪੀ ਸੀ। ਇਹ ਸਥਾਨ, ਇਥੋਂ ਦੇ ਮਹਾਂਪੁਰਸ਼ ਕੋਈ ਮਾਮੂਲੀ ਘਾਲਣਾ ਨਹੀਂ ਘਾਲ ਕੇ ਗਏ, ਗੱਲ ਵੱਖਰੀ ਹੈ। ਅਸੀਂ ਕੁਰਬਾਨੀਆਂ ਬਹੁਤ ਕੀਤੀਆਂ, ਬਲੀਦਾਨ ਬਹੁਤ ਦਿੱਤੇ, ਪਰ ਆਪਣਾ ਇਤਿਹਾਸ ਨਹੀਂ ਸੰਭਾਲਿਆ, ਆਪਣਾ ਪ੍ਰਚਾਰ ਨਹੀਂ ਕਰਾਇਆ। ਮੈਂ ਦਲ ਦੇ ਨਾਲ ਦੋ ਵਾਰੀ ਇੱਥੇ ਆਇਆ, ਇੱਥੇ ਦਲ ਆਉਂਦਾ ਹੁੰਦਾ ਸੀ ਹਰ ਸਾਲ। ਦੋ ਵਾਰੀ ਮੈਂ ਆਇਆ ਦਲ ਦੇ ਨਾਲ, ਪਰ ਮੈਨੂੰ ਇਹ ਨਹੀਂ ਸੀ ਪਤਾ ਵੀ ਆਹ ਸਥਾਨ ਉਹ ਆ। ਉਦੋਂ ਅਸੀਂ ਕੁਝ ਭਗੌੜੇ ਸੀ, ਨਿਹੰਗਾ ਸਿੰਘਾਂ ਦੇ ਚੋਲੇ ਪਾ ਕੇ ਰਹਿੰਦੇ ਸੀ, ਸਾਨੂੰ ਇੰਟਰਸਟ ਨਹੀਂ ਸੀ ਫਿਰ। ਮੈਂ ਦਮਦਮੀ ਟਕਸਾਲ ਦਾ ਵਿਦਿਆਰਥੀ ਸੀ ਤੇ ਨਿਹੰਗਾ ਸਿੰਘਾਂ ਦੇ ਨਾਲ ਪੂਰਾ ਮੈਂ ਵਿਰੋਧ ਰੱਖਦਾ ਸੀ ਵੀ ਇਹ ਭੰਗ ਪੀਂਦੇ ਆ, ਇਹ ਐ ਕਰਦੇ ਆ, ਇਹ ਇਹ ਕਰਦੇ ਆ। ਤਿੰਨ ਸਾਲ ਦਲ ਦੇ ਵਿੱਚ ਰਹੇ ਆਏ ਤੇ ਫੇਰ ਪਤਾ ਲੱਗਾ ਵੀ ਨਿਹੰਗਾ ਸਿੰਘਾਂ ਦੀ ਘਾਲਣਾ ਕੀ ਹੈ। ਅੱਜ ਜੇ ਹੂ ਬਹੂ ਕਲਗੀਧਰ ਪਾਤਸ਼ਾਹ ਜੀ ਦੀ ਪੁਰਾਤਨ ਮਰਿਆਦਾ, ਅਸਤਰ ਸ਼ਸਤਰ ਵਸਤਰ ਉਹਨਾਂ ਦੀ ਪਾਲਣਾ ਕਰ ਰਿਹਾ ਤੇ ਨਿਹੰਗ ਸਿੰਘ ਕਰ ਰਿਹਾ। ਉਸ ਰਵਾਇਤ ਨੂੰ ਕਾਇਮ ਰੱਖਿਆ। ਸਾਧ ਸੰਗਤ ਜੀ, ਸਾਧੂ ਸਾਡੇ ਸਮਾਜ ਦੇ ਵਿੱਚ ਇੱਕ ਨਹੀਂ ਹੋਇਆ, ਬੇਅੰਤ ਹੋਏ ਨੇ। ਜੇ ਆਪਾਂ ਗੱਲ ਕਰ ਲਈਏ ਬਾਬਾ ਜੀਵਨ ਸਿੰਘ ਜੀ ਦੇ ਪਰਿਵਾਰ ਦੀ, ਤੇ ਉਹਨਾਂ ਦੇ ਵਡੇਰੇ ਜਿੱਥੋਂ ਉਹਨਾਂ ਦਾ ਕਲਿਆਣਾ ਖਾਨਦਾਨ ਚੱਲਿਆ, ਬਾਬਾ ਕਲਿਆਣ ਦਾਸ ਜੀ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਪੰਜ ਪਿਆਰਿਆਂ ਦੇ ਵਿੱਚੋਂ ਇੱਕ ਪਿਆਰੇ ਹੋਏ ਨੇ। ਤਿੰਨ ਪਿਆਰੇ ਮਜ਼੍ਹਬੀ ਸਿੱਖ Rangrete ਹੋਏ ਨੇ, ਬਾਬਾ ਬੁੱਢਾ ਸਾਹਿਬ ਜੀ, ਬਾਬਾ ਕਲਿਆਣਾ ਜੀ ਤੇ ਬਾਬਾ ਪੈੜਾ ਜੀ। ਬਾਬਾ ਬੁੱਢਾ ਸਾਹਿਬ ਜੀ ਦੇ।